ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ Reet Designer Boutique, Kotkapura, ਜ਼ਿਲ੍ਹਾ ਫਰੀਦਕੋਟ ਤੋਂ ਅੱਜ ਫੇਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਲਈ ਲੈ ਕੇ ਬੜੇ ਹੀ ਸਪੈਸ਼ਲ ਜਿਹੇ ਸੂਟ ਗਰਮੀ 'ਚ ਪਾਉਣ ਵਾਲੇ। ਇਹ ਵਾਲੇ ਸਾਰੇ ਸੂਟ ਜਿਹੜੇ ਨੇ ਪਾਰਟੀ ਵੀਅਰ ਹੋਣਗੇ ਤੇ ਇਹ ਮਲ ਚੰਦੇਰੀ ਕਾਟਨ ਜਿਹੜਾ ਹੈ ਸਟੱਫ ਰਹੇਗਾ ਇਸ ਦਾ। ਐਵੇਂ ਇਹ ਸਿੱਧਾ ਹੈ, ਡਿਜੀਟਲ ਪ੍ਰਿੰਟ ਹੈ। ਇਸ ਦਾ ਸਟੱਫ ਬਹੁਤ ਹੀ ਸੌਫਟ ਮਲ ਚੰਦੇਰੀ ਕਾਟਨ, ਮਤਲਬ ਕਾਟਨ ਸਟੱਫ ਰਹੇਗਾ। ਮਲਮਲ ਮਤਲਬ ਮਲ ਚੰਦੇਰੀ ਤੋਂ ਭਾਵ ਮਲਮਲ ਚੰਦੇਰੀ, ਠੀਕ ਹੈ। ਤੇ ਇਸ ਦੇ ਨਾਲ ਮਸਲੀਨ ਦਾ ਜਿਹੜਾ ਹੈ ਉਹ ਬਾਟਮ ਰਹੇਗਾ। 2.5 ਮੀਟਰ ਦਾ ਸ਼ਰਟ ਪ੍ਰਿੰਟਡ ਤੇ 2.5 ਮੀਟਰ ਦਾ ਪਲੇਨ ਬਾਟਮ ਰਹੇਗਾ, ਠੀਕ ਹੈ ਜੀ। ਤੇ ਇਸ ਦੇ ਨਾਲ ਬਹੁਤ ਹੀ ਪਿਆਰਾ ਜਿਹਾ ਸੌਫਟ ਕੋਟਾ ਡੋਰੀਆ ਦਾ ਦੁਪੱਟਾ, ਜਿਹੜਾ ਕਿ ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਬਣਿਆ ਹੋਇਆ, ਪੂਰਾ ਖੁੱਲਾ ਡੁੱਲਾ ਦੁਪੱਟਾ ਤੇ ਬਹੁਤ ਹੀ ਨਰਮ ਦੁਪੱਟਾ ਇਹ ਵਾਲਾ, ਠੀਕ ਹੈ ਜੀ। ਤੁਸੀਂ ਦੇਖੋ, ਇਸ ਦੇ ਵਿੱਚ ਬਹੁਤ ਸੋਹਣੇ ਸੋਹਣੇ ਕਲਰ ਸ਼ੇਡਸ ਮਤਲਬ ਹੈਗੇ ਨੇ ਤੇ ਨਾਲ ਹੀ ਇਸ ਦਾ ਸਟੱਫ ਵੀ ਬਹੁਤ ਹੀ ਕੰਫਰਟੇਬਲ ਹੈ। ਆਪਾਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਦੱਸਦੇ ਹਾਂ ਕਿ ਇਹਨਾਂ ਸੂਟਾਂ ਦੀ ਤੁਸੀਂ ਸਾਡੇ ਤੋਂ ਸਟਿਚਿੰਗ ਵੀ ਕਰਵਾ ਸਕਦੇ ਹੋ ਤੇ ਸਟਿਚਿੰਗ ਤੋਂ ਇਲਾਵਾ ਆਪਾਂ ਸਾਰੇ ਤਰ੍ਹਾਂ ਦਾ hand work, machine work, ਆਰੀ ਵਰਕ, ਪੇਂਟ ਵਰਕ ਵਗੈਰਾ ਵਗੈਰਾ ਸਾਰੇ ਤਰ੍ਹਾਂ ਦੇ ਵਰਕ ਵਾਲੇ ਸੂਟਸ ਵੀ ਜਿਹੜੇ ਹੈ ਤੁਹਾਡੇ ਆਰਡਰ ਦੇ ਅਨੁਸਾਰ ਰੈਡੀ ਕਰਕੇ ਦਿੰਦੇ ਹਾਂ, ਠੀਕ ਹੈ ਜੀ। ਇਹ ਵਾਲਾ ਵੀ ਸੂਟ ਬਹੁਤ ਹੀ ਪਿਆਰਾ ਹੈ। ਸਕਿਨ ਦੇ ਉੱਪਰ ਬੇਸ ਕਲਰ ਜਿਹੜਾ ਹੈ ਸਕਿਨ ਹੈ ਤੇ ਉਸ ਦੇ ਉੱਪਰ ਬਹੁਤ ਸੋਹਣੇ ਸੋਹਣੇ ਨਿਓਨ ਸ਼ੇਡ ਦੇ ਗ੍ਰੀਨ ਤੇ ਲੈਮਨ ਤੇ ਗ੍ਰੇ ਕਲਰ ਦਾ ਜਿਹੜਾ ਹੈ ਉਹ ਪ੍ਰਿੰਟ ਬਣਿਆ ਹੋਇਆ ਹੈ। 2.5 ਮੀਟਰ ਦਾ ਇਹ ਸ਼ਰਟ ਹੈ, ਇਹ ਵੀ ਮਲ ਚੰਦੇਰੀ ਰਹੇਗਾ। ਇਸ ਦੇ ਨਾਲ ਇਹ ਸਕਿਨ ਜਾਂ ਆਫ ਵਾਈਟ ਦਾ ਜਿਹੜਾ ਹੈ, ਆਫ ਵਾਈਟ ਨਹੀਂ, ਐਕਚੁਅਲੀ ਇਹ ਬੇਜ ਕਲਰ ਹੈ ਇਹਦੇ ਬਾਟਮ ਦਾ, ਮਸਲੀਨ ਦਾ ਬੇਜ ਕਲਰ ਦਾ ਬਾਟਮ ਰਹੇਗਾ ਤੇ ਨਾਲ ਬਹੁਤ ਹੀ ਖੂਬਸੂਰਤ ਜਿਹਾ ਦੁਪੱਟਾ, ਠੀਕ ਹੈ ਜੀ। ਇਹਨਾਂ ਸੂਟਸ ਨੂੰ ਤੁਸੀਂ ਧਿਆਨ ਨਾਲ ਦੇਖਿਓ, ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਬਹੁਤ ਸੋਹਣੇ ਕਲਰਸ ਤੇ ਬਹੁਤ ਸੋਹਣੇ ਡਿਜ਼ਾਈਨਸ ਨੇ, ਸਾਰੇ ਡਿਫਰੈਂਟ ਡਿਫਰੈਂਟ ਡਿਜ਼ਾਈਨਸ ਤੇ ਕਲਰਸ ਹੋਣਗੇ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਸੀਂ ਪਰਚੇਜ਼ ਕਰਨਾ ਚਾਹੁੰਦੇ ਹੋ, ਉਸ ਦਾ ਸਾਫ਼ ਜਿਹਾ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ WhatsApp number ਦੇ ਉੱਪਰ ਤੁਸੀਂ ਸੈਂਡ ਕਰਕੇ ਆਪਣਾ ਆਰਡਰ ਜਿਹੜਾ ਬੁੱਕ ਕਰ ਸਕਦੇ ਹੋ। ਤੇ ਆਪਾਂ ਤੁਹਾਨੂੰ ਇਹ ਦੱਸ ਦਈਏ ਕਿ ਸਾਡੇ ਕੋਲ ਲਿਮਟਿਡ ਸਟਾਕ ਹੀ ਹੁੰਦਾ, ਠੀਕ ਹੈ। ਤੇ ਤੁਸੀਂ ਜਿਹੜਾ ਵੀ ਬੰਦਾ ਪਹਿਲਾਂ ਆਰਡਰ ਕਰੂਗਾ, ਉਸੇ ਨੂੰ ਹੀ ਸੂਟ ਮਿਲੇਗਾ, ਠੀਕ ਹੈ ਜੀ। ਇਹ ਹੈ ਬਹੁਤ ਹੀ ਸੋਹਣਾ ਜਿਹਾ ਪੀਚ ਕਲਰ ਦੇ ਬੇਸ ਦੇ ਉੱਪਰ ਔਰੇਂਜ ਤੇ ਗ੍ਰੇ ਵਗੈਰਾ ਬਹੁਤ ਸਾਰੇ ਕਲਰਸ ਨੇ, ਰਸਟ ਕਲਰ ਦੇ ਨਾਲ ਜਿਹੜੀ ਪ੍ਰਿੰਟਿੰਗ ਹੋਈ ਵੀ ਹੈ। ਮਲ ਚੰਦੇਰੀ ਹੀ ਇਹ ਵਾਲਾ ਸਟੱਫ ਰਹੇਗਾ ਸ਼ਰਟ ਦਾ। ਇਸ ਦੇ ਨਾਲ ਮਸਲੀਨ ਦਾ ਬਾਟਮ ਲਾਈਟ ਜਿਹੇ ਪੀਚ ਕਲਰ ਦਾ ਤੇ ਨਾਲ ਇਸ ਦਾ ਬਹੁਤ ਹੀ ਪਿਆਰਾ ਦੁਪੱਟਾ।
ਤੇ ਇਹਨਾਂ ਦੇ ਵਿੱਚੋਂ ਨਾ ਕਈ ਲੋਕ ਜਿਵੇਂ ਅੱਜ ਕੱਲ ਬਾਟਮ ਦੇ ਉੱਪਰ ਵਰਕ ਦਾ ਵੀ ਬਹੁਤ ਟ੍ਰੈਂਡ ਚੱਲ ਰਿਹਾ। ਜੇ ਤੁਸੀਂ ਬਾਟਮ ਦੇ ਉੱਪਰ ਵੀ ਕਰਵਾਉਣਾ ਚਾਹੁੰਦੇ ਹੋ, ਇਸ ਤਰ੍ਹਾਂ ਦਾ ਪੇਂਟ ਵੀ ਕਰਵਾਉਣਾ ਚਾਹੁੰਦੇ ਹੋ ਪੌਂਚੇ ਦੇ ਉੱਪਰ, ਤਾਂ ਆਪਾਂ ਉਹ ਵੀ ਤੁਹਾਨੂੰ ਕਰਵਾ ਕੇ ਦੇ ਸਕਦੇ, ਕਿਉਂਕਿ ਦੁਪੱਟੇ, ਸੌਰੀ, ਬਾਟਮ ਜਿਹੜੇ ਨੇ ਉਹ ਮਸਲੀਨ ਦੇ ਨੇ ਪਲੇਨ, ਤੇ ਇਹਨਾਂ ਦੇ ਪੌਂਚੇ ਦੇ ਉੱਪਰ ਜੇ ਤੁਸੀਂ ਕੋਈ ਹਲਕਾ ਫੁਲਕਾ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਆਪਾਂ ਤੁਹਾਨੂੰ ਕਰਕੇ ਦੇਵਾਂਗੇ। ਨੈਕਸਟ ਜਿਹੜਾ ਹੈ ਕਲਰ, ਇਹ ਬੇਜ ਕਲਰ ਹੈ ਜੀ। ਬੇਸ ਜਿਹੜਾ ਹੈ ਇਸਦਾ ਬੇਜ ਹੈ, ਆਫ ਵਾਈਟ ਆਪਾਂ ਇਹਨੂੰ ਕਹਿ ਸਕਦੇ ਹਾਂ, ਥੋੜਾ ਜਿਹਾ ਆਫ ਵਾਈਟ ਜਿਹਾ ਕਰੀਮ ਜਿਹਾ ਕਲਰ। ਬਹੁਤ ਹੀ ਸੋਹਣਾ ਜਿਹਾ ਲਾਈਟ ਸ਼ੇਡਸ ਦੇ ਨਾਲ, ਪੇਸਟਲ ਸ਼ੇਡਸ ਦੇ ਨਾਲ ਵੀ ਪ੍ਰਿੰਟਿੰਗ ਹੋਈ ਵੀ ਹੈ। ਇਸ ਦਾ ਇਹ ਵਾਲਾ ਪਲੇਨ ਬਾਟਮ ਰਹੇਗਾ ਮਸਲੀਨ ਦਾ। ਮਲ ਚੰਦੇਰੀ ਦਾ ਜਿਹੜਾ ਹੈ ਉਹ ਸ਼ਰਟ ਦਾ ਫੈਬਰਿਕ ਹੈ, ਬਾਟਮ ਜਿਹੜਾ ਹੈ ਉਹ ਮਸਲੀਨ ਦਾ। ਇਸ ਦੇ ਨਾਲ ਹੀ ਇਹ ਵਾਲਾ ਖੂਬਸੂਰਤ ਜਿਹਾ ਦੁਪੱਟਾ। ਦੁਪੱਟੇ ਸਾਰੇ ਕੋਟਾ ਡੋਰੀਆ ਦੇ ਹੋਣਗੇ, ਤੇ ਪਰ ਕੋਟਾ ਡੋਰੀਆ ਬਹੁਤ ਫਾਈਨ ਕੁਆਲਿਟੀ ਦਾ ਜਿਹੜਾ ਹੈ ਕੋਟਾ ਡੋਰੀਆ ਹੈ, ਬੜਾ ਸੌਫਟ ਹੈ, ਬਿਲਕੁਲ ਚੁਭਣ ਵਾਲਾ ਨਹੀਂਗਾ। ਠੀਕ ਹੈ ਜੀ। ਨੈਕਸਟ ਜਿਹੜਾ ਸੂਟ ਹੈ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਬਹੁਤ ਪਿਆਰਾ ਜਿਹਾ ਟ੍ਰੈਂਡਿੰਗ ਜਿਹੜਾ ਹੈ ਕਲਰ ਗ੍ਰੇ। ਇਹ ਹੈਗਾ ਜਿਹੜਾ ਗ੍ਰੇ ਕਲਰ ਹੈ ਨਾ ਜੀ, ਇਹ ਬਲੈਕਿਸ਼ ਗ੍ਰੇ ਜਿਹਾ ਕਲਰ ਹੈ, ਪੂਰਾ ਡਾਰਕ ਵਾਲਾ ਗ੍ਰੇ ਜਿਹੜਾ ਹੁੰਦਾ ਹੈ। ਮਲ ਚੰਦੇਰੀ ਸਟੱਫ ਹੈ ਜੀ ਇਸ ਦਾ ਵੀ, ਤੇ ਹਰ ਖੂਬਸੂਰਤ ਜਿਹੀ ਜਿਹੜੀ ਹੈ ਪ੍ਰਿੰਟਿੰਗ ਹੋਈ ਵੀ ਹੈ ਇਸ ਤੇ। ਜੇ ਤੁਸੀਂ ਸ਼ਰਟ ਨੂੰ ਵੀ ਹਾਈਲਾਈਟ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਹੈਂਡ ਵਰਕ ਦੇ ਨਾਲ, ਆਰੀ ਵਰਕ ਦੇ ਨਾਲ ਸ਼ਰਟ ਦੇ ਉੱਪਰ ਵੀ ਵਰਕ ਕਰਕੇ ਦੇ ਸਕਦੇ ਹਾਂ ਤੁਹਾਨੂੰ, ਠੀਕ ਹੈ। ਤੇ ਇਸ ਦੇ ਬਾਟਮ ਦੇ ਉੱਪਰ ਵੀ ਆਪਾਂ, ਤੁਸੀਂ ਜੇ ਪੇਂਟ ਕਰਵਾਉਣਾ ਚਾਹੋ ਤਾਂ ਪੇਂਟ ਵੀ ਕਰਵਾ ਸਕਦੇ ਹੋ, ਵਰਕ ਕਰਵਾਉਣਾ ਚਾਹੋ ਮਸ਼ੀਨ ਵਰਕ ਜਾਂ ਹੈਂਡ ਵਰਕ, ਤਾਂ ਆਪਾਂ ਉਸ ਤਰ੍ਹਾਂ ਦੀ ਫੈਸਿਲਿਟੀ ਵੀ ਤੁਹਾਨੂੰ ਜਿਹੜੀ ਉਹ ਦਿੰਦੇ ਹਾਂ। ਇਸ ਦੇ ਨਾਲ ਹੀ ਇਸ ਦਾ ਲਾਈਟ ਗ੍ਰੇ ਸ਼ੇਡ ਦੇ ਵਿੱਚ ਦੁਪੱਟਾ। ਠੀਕ ਹੈ ਜੀ, ਇਹ ਸਾਰੇ ਸੂਟ ਇੱਕ ਤੋਂ ਇੱਕ ਵੱਧ ਸੋਹਣੇ ਨੇ। ਇਹਨਾਂ ਵਿੱਚੋਂ ਜਿਹੜਾ ਤੁਹਾਨੂੰ ਪਸੰਦ ਹੋਵੇ, ਉਸ ਨੂੰ ਜਲਦੀ ਜਲਦੀ ਜਿਹੜਾ ਸਕਰੀਨਸ਼ਾਟ ਲੈ ਕੇ ਤੇ ਆਪਣਾ ਆਰਡਰ ਜਿਹੜਾ ਬੁੱਕ ਕਰੋ। ਤੇ ਇਸ ਤੋਂ ਪਹਿਲਾਂ ਕਿ ਸਾਨੂੰ ਸੌਰੀ ਕਹਿਣਾ ਪਵੇ ਕਿ ਆਊਟ ਆਫ ਸਟਾਕ, ਜਲਦੀ ਕਰੋ ਤੇ ਜਲਦੀ ਜਲਦੀ ਆਰਡਰ ਪਲੇਸ ਕਰਕੇ ਆਪਣਾ ਜਿਹੜਾ ਹੈ ਉਹ, ਤੁਸੀਂ ਇਸ ਦੇ ਸੰਬੰਧ ਦੇ ਵਿੱਚ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ, ਸਾਡੇ ਨਾਲ ਗੱਲਬਾਤ ਵੀ ਕਰੋ। ਠੀਕ ਹੈ, ਤੇ ਮਿਲਦੇ ਹਾਂ ਜਲਦੀ ਹੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ ਜੀ, ਰੱਬ ਰਾਖਾ।